ਬੈਸਵੰਦ ਦਾ ਪ੍ਰਤਾਪ ਸਿੰਘ ਬਾਦਬਾ ਜੀ ਜਿਹੜੇ ਉਹ ਬਤੌਰ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੇ ਏਜੰਟ ਵਜੋਂ ਕੰਮ ਕਰਦੇ ਨੇਗੇ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਿਧਾਇਕ ਹਰਵਿੰਦ ਕੇਜਰੀਬਾ ਜੀ ਦਾ ਚਟਾਨ ਮੰਦ ਦੀ ਤਰ੍ਹਾਂ ਖੜਾਗਾ ਆਮ ਆਦਮੀ ਪਾਰਟੀ ਦੀ ਰਚਟਾਨ ਦੀ ਤਰ੍ਹਾਂ ਖੜਾਗਾ ਅਸੀਂ ਭਾਰਤੀ ਜਨਤਾ ਪਾਰਟੀ ਦੀ ਹਰ ਇੱਕ ਨੀਤੀ ਦਾ ਡਟ ਕੇ ਵਿਰੋਧ ਕਰ ਰਹੇ ਹਾਂ ਆਪਰੇਸ਼ਨ ਲੋਟਸ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਨੇ ਕਈ ਵਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਕੀਤਾ ਪਰ ਲੇਕਿਨ ਹਰ ਵਾਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਫੇਲ ਹੋਈ ਆ ਅਸਫਲ ਹੋਈ ਆ ਪਰ ਲੇਕਿਨ ਮੈਂ ਸਮਝਦਾ ਇੱਕ ਪਾਸੇ ਤਾਂ ਕਾਂਗਰਸ ਪਾਰਟੀ ਦੇਸ਼ ਦੇ ਅੰਦਰ ਇਹ ਕਹਿ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਤੋਂ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੈਗਾ ਦੇਸ਼ ਦੇ ਲੋਕਤੰਤਰ ਨੂੰ ਖਤਰਾ ਹੈਗਾ ਔਰ ਦੂਸਰੇ ਪਾਸੇ ਉਹਨਾਂ ਦੇ ਲੀਡਰ ਪ੍ਰਤਾਪ ਸਿੰਘ ਬਾਜਬਾਏ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਬੀਜੇਪੀ ਦੇ ਸੰਪਰਕ ਦੇ ਵਿੱਚ ਨੇ ਇਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕੰਮ ਕਰਨ ਵਾਲੇ ਸਰਦਾਰ ਪ੍ਰਤਾਪ ਸਿੰਘ ਬਾਜਬਾਏ ਜੀ ਕਿਉਂਕਿ ਉਹਨਾਂ ਦੇ ਘਰ ਦੀ ਛੱਤ ਦੇ ਉੱਤੇ ਉਹਨਾਂ ਦੇ ਭਰਾ ਭਾਰਤ ਜਨਤਾ ਪਾਰਟੀ 'ਚ ਨੇ ਔਰ 10-12 ਪੌੜੀਆਂ ਥੱਲੇ ਜਾਈਏ ਘਰ ਤੋਂ ਤਾਂ ਕਾਂਗਰਸ ਪਾਰਟੀ ਦੇ ਪ੍ਰਤਾਪ ਸਿੰਘ ਬਾਦਮੀ ਜੀ ਨੇ ਇੱਥੋਂ ਪਤਾ ਲੱਗਦਾ ਕਿ ਕਹਿਣ ਨੂੰ ਤਾਂ ਪ੍ਰਤਾਪ ਸਿੰਘ ਬਾਜਬਾ ਜੀ ਸਰੀਰਕ ਤੌਰ ਦੇ ਉੱਤੇ ਕਾਂਗਰਸ ਪਾਰਟੀ 'ਚ ਨੇ ਪਰ ਲੇਕਿਨ ਦਿਲ ਔਰ ਦਿਮਾਗ ਦੇ ਤੌਰ ਤੇ ਉਹ ਭਾਰਤ ਜਨਤਾ ਪਾਰਟੀ ਦਾ ਹਿੱਸਾ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੜੀ ਇੱਕ ਸਟਰੋਂਗ ਪਾਰਟੀ ਆ ਆਮ ਆਦਮੀ ਪਾਰਟੀ ਸਤੰਤਕ ਪਾਰਟੀ ਆ ਇੱਕ ਇੱਕ ਬਧਾਇ ਕਿ ਕਿ ਕਾਰਕਟਰ ਕਿ ਕਿ ਵਲੰਟੀਅਰ ਜਿਹੜਾ ਔਰਵਿੰਦ ਕੇਜਰੀਵਾਜ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਡਟ ਕੇ ਚਤਾਨ ਦੀ ਤਰ੍ਹਾਂ ਖੜਾਗਾ ਔਰ ਕਦੇ ਵੀ ਜਿਹੜਾ ਹੈਗਾ ਉਹ ਕਿਸੇ ਹੋਰ ਪਾਰਟੀ ਦਾਣ ਦੀ ਦੂਰ ਦੀ ਗੱਲ ਆਪਣੀ ਪਾਰਟੀ ਦੇ ਕਦੇ ਪੱਲਾ ਨਹੀਂ ਛੱਡੇਗਾ ਸਮਝ ਸਭਨਾਂਗਾ ਅੱਜ ਵੀ ਅਸੀਂ ਤਾਂ ਪਹਿਲਾਂ ਵੀ ਕੀ ਵਾਰ ਕਿਹਾਗਾ ਕਿ ਪ੍ਰਤਾਪ ਸਿੰਘ ਬਾਜਬਾ ਭਾਰਤੀ ਜਨਤਾ ਪਾਰਟੀ ਦੇ ਬਤੌਰ ਰੈਜੈਂਟ ਪੰਜਾਬ ਚ ਕੰਮ